ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਹੈ, ਇਹ ਜਾਨ ਵੀ ਤੁਹਾਡੀ ਅਮਾਨਤ ਹੈ, ਤੁਹਾਡੇ ਬਿਨਾਂ ਨਹੀਂ ਨਿਕਲਣੀ, ਇੱਕ ਦਿਨ ਪ੍ਰੀਤ ਨੇ ਹੱਸਦੀ ਨੇ ਕਿਹਾ। ਅੱਛਾ ਸਰਕਾਰ, ਕਹਿੰਦਿਆਂ ਰਾਜ ਨੇ ਉਸ ਨੂੰ ਸੀਨੇ ਨਾਲ ਲਗਾ ਲਿਆ। ਵਕਤ ਨੂਰ ਨੂੰ ਬੇਨੂਰ ਕਰ ਦਿੰਦਾ ਹੈ, ਆਪਣਿਆਂ ਨੂੰ ਦੂਰ ਕਰ ਦਿੰਦਾ ਹੈ, ਮੁਹੱਬਤਾਂ ਨੂੰ ਮਜਬੂਰ ਕਰ ਦਿੰਦਾ ਹੈ। ਸਮਾਂ ਬੀਤਦਾ ਦੇਰ ਨਹੀਂ ਲੱਗਦੀ। ਸਮੇਂ ਦੀ ਕਰਵਟ ਨੇ ਤੂਫ਼ਾਨਾਂ ਵਾਂਗ ਸਭ ਕੁਝ ਉਜਾੜ ਦਿੱਤਾ। ਹਸਪਤਾਲ ਦੇ ਸਫ਼ੈਦ ਵਿਛੌਣਿਆਂ 'ਤੇ ਪਈ ਪ੍ਰੀਤ ਸੋਚ ਰਹੀ ਸੀ ਕਿ ਕਿੰਨਾ ਸ਼ੌਕੀਨ ਸੀ ਰਾਜ ਸਫ਼ੈਦ ਰੰਗ ਦਾ, ਸਫ਼ੈਦ ਚਾਦਰਾਂ, ਸਫ਼ੈਦ ਗੁਲਦਸਤੇ, ਸਫ਼ੈਦ ਰੰਗ, ਸਫ਼ੈਦ ਫੁੱਲਾਂ ਦੀ ਬਗੀਚੀ। ਇਸ ਦੇ ਉਲਟ ਕਿੰਨੀ ਸ਼ੌਕੀਨ ਸੀ ਉਹ ਸੂਹੇ ਰੰਗਾਂ ਦੀ। ਰਾਜ ਨੂੰ ਸੂਹੇ ਰੰਗਾਂ ਵਿੱਚ ਨਾ ਰੰਗ ਸਕੀ ਤੇ ਉਸ ਦੇ ਬੇਦਾਗ ਸਫ਼ੈਦ ਰੰਗ ਵਿੱਚ ਰੰਗੀ ਗਈ। ਭਾਵੇਂ ਉਸ ਨੂੰ ਸਫ਼ੈਦ ਰੰਗ ਬੇਵਫ਼ਾ ਲੱਗਦੇ, ਕਿਸੇ ਵਿਧਵਾ ਔਰਤ ਦੇ ਖੋਹ ਲਏ ਸਿਰਨਾਵੇਂ ਲੱਗਦੇ, ਕਿਸੇ ਰੁੱਸੇ ਮਹਿਬੂਬ ਵਰਗੇ ਲੱਗਦੇ, ਗਵਾਚੀ ਮੁਮਤਾਜ਼ ਦੇ ਤਾਜ ਮਹਿਲ ਵਰਗੇ ਲੱਗਦੇ, ਪਰ ਫਿਰ ਵੀ ਉਸ ਨੇ ਨਿਕਾਹ ਦੀ ਰਸਮ ਵਾਂਗ ਸਫ਼ੈਦ ਰੰਗ ਨੂੰ ਕਬੂਲ ਕਬੂਲ ਕਹਿ ਕੇ ਕਬੂਲ ਕਰ ਲਿਆ ਸੀ। ਜਦ ਵੀ ਕੋਈ ਪ੍ਰੀਤ ਦੇ ਕਮਰੇ ਵਿੱਚ ਸੂਹੇ ਰੰਗਾਂ ਦਾ ਗੁਲਦਸਤਾ ਲੈ ਕੇ ਆਉਂਦਾ ਤਾਂ ਉਹ ਅੱਖਾਂ ਬੰਦ ਕਰ ਲੈਂਦੀ। ਪਿਛਲੇ ਕਈ ਸਾਲਾਂ ਤੋਂ ਉਹ ਮੁਰਦਾ ਹੋਈ ਪਈ ਸੀ। ਉਸ ਦੀਆਂ ਨਜ਼ਰਾਂ ਹਮੇਸ਼ਾ ਬੂਹੇ 'ਤੇ ਰਹਿੰਦੀਆਂ, ਜਿਸ ਨੂੰ ਉਹ ਉਡੀਕ ਰਹੀ ਸੀ। ਉਸ ਦੇ ਆਉਣ ਦੀ ਕੋਈ ਆਸ ਤਾਂ ਨਹੀਂ ਸੀ। ਉਸ ਨੂੰ ਉਡੀਕ-ਉਡੀਕ ਉਸ ਦੀਆਂ ਅੱਖਾਂ ਪੱਕ ਗਈਆਂ ਸਨ। ਸਾਰਾ ਕਮਰਾ ਸੂਹੇ ਰੰਗਾਂ ਦੇ ਗੁਲਦਸਤਿਆਂ ਨਾਲ ਭਰਿਆ ਪਿਆ ਸੀ। ਉਸ ਦੇ ਚਾਹੁਣ ਵਾਲੇ ਰੋਜ਼ਾਨਾ ਤਾਜ਼ੇ ਫੁੱਲਾਂ ਦੇ ਗੁਲਦਸਤੇ ਉਸ ਲਈ ਭੇਜਦੇ। ਡਾਕਟਰਾਂ ਨੇ ਆਪਣੀ ਸਾਰੀ ਵਾਹ ਲਗਾ ਲਈ ਸੀ। ਡਾਕਟਰ ਵੀ ਹੈਰਾਨ ਸਨ ਕਿ ਉਸ ਦੇ ਅੰਦਰ ਇੱਕ ਗਰਾਹੀ ਵੀ ਨਹੀਂ ਸੀ ਜਾਂਦੀ। ਉਸ ਦੀ ਭੁੱਖ ਤ੍ਰੇਹ ਤਾਂ ਮਰ ਹੀ ਚੁੱਕੀ ਸੀ। ਅੱਖਾਂ ਵਿੱਚ ਕਿਸੇ ਨੂੰ ਵੇਖਣ ਦਾ ਜਨੂੰਨ ਬਰਕਰਾਰ ਸੀ। ਸਭ ਹੈਰਾਨ ਸਨ ਕਿ ਜਿਸ ਦੇ ਚਾਹੁਣ ਵਾਲੇ ਇੰਨੇ ਹੋਣ ਤੇ ਉਹ ਇਨਸਾਨ ਜ਼ਿੰਦਗੀ ਦੀ ਜੰਗ ਹਾਰ ਰਿਹਾ ਹੋਵੇ। ਇੱਕ ਦਿਨ ਪ੍ਰੀਤ ਡਾਕਟਰ ਨੂੰ ਕਹਿਣ ਲੱਗੀ, "ਜਿਸ ਦਿਨ ਮੇਰੇ ਲਈ ਸਫ਼ੈਦ ਰੰਗ ਦਾ ਗੁਲਦਸਤਾ ਆਇਆ, ਦੇਖਣਾ ਉਸ ਦਿਨ ਮੇਰੀ ਉਮਰ ਵਧ ਜਾਵੇਗੀ।" ਉਹ ਇੱਕ ਟੱਕ ਦਰਵਾਜ਼ੇ ਵੱਲ ਵੇਖਦੀ ਰਹਿੰਦੀ। ਨਾ ਅੱਖਾਂ ਵਿੱਚ ਨੀਂਦ, ਨਾ ਨੀਂਦ ਵਿੱਚ ਕੋਈ ਸੁਪਨਾ। ਇੱਕ ਦਿਨ ਨਰਸ ਨੇ ਆ ਕੇ ਕਿਹਾ, "ਸਫ਼ੈਦ ਫੁੱਲਾਂ ਦਾ ਗੁਲਦਸਤਾ।" ਪੂਰੀ ਗੱਲ ਸੁਣੇ ਬਿਨਾਂ ਰਾਜ ਕਹਿੰਦਿਆਂ ਉਹ ਸਭ ਸੂਈਆਂ, ਬੋਤਲਾਂ ਪਰ੍ਹਾਂ ਸੁੱਟਦੀ ਪੂਰੀ ਹਿੰਮਤ ਜੁਟਾ ਉੱਠ ਭੱਜੀ। ਉਸਨੂੰ ਇੱਕ ਮਹਿਕ ਆਪਣੇ ਜਿਸਮ ਵਿੱਚੋਂ ਮਹਿਸੂਸ ਹੋਈ। ਬੂਹੇ 'ਤੇ ਸਫ਼ੈਦ ਗੁਲਦਸਤਾ ਫੜੀ ਹੱਥ ਜਾਣੇ-ਪਹਿਚਾਣੇ ਲੱਗੇ। ਇਸ ਤੋਂ ਪਹਿਲਾਂ ਕਿ ਉਹ ਗੁਲਦਸਤਾ ਉਸਦੇ ਹੱਥਾਂ 'ਚ ਆਉਂਦਾ, ਉਹ ਉਸਦੇ ਪੈਰਾਂ 'ਤੇ ਡਿੱਗ ਪਈ। ਰੂਹ ਰੂਪੀ ਪੰਛੀ ਉੱਡ ਚੁੱਕਾ ਸੀ। ਡਾਕਟਰ ਦੇ ਬੋਲ ਸਨ, ਇਸ ਦੀ ਜਾਨ ਸ਼ਾਇਦ ਕਿਸੇ ਦੀ ਅਮਾਨਤ ਸੀ, ਜੋ ਸਾਲਾਂ ਤੋਂ ਇਹ ਬੇਜਾਨ ਸਰੀਰ ਵਿੱਚ ਲੁਕੋਈ ਬੈਠੀ ਸੀ।